ਸ਼੍ਰੀ ਕ੍ਰਿਸ਼ਨ ਕਨਈਆ ਕੀ ਜੈ। ਬਹੁਤ ਬਹੁਤ ਵਧਾਈ ਦਿੰਦਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬੰਟੀ ਬਾਬਾ ਜੀ ਦੇ ਆਸ਼ੀਰਵਾਦ ਸਦਕਾ ਅੱਜ ਇੱਥੇ ਸਾਰੀ ਸੰਗਤ ਇਕੱਠੀ ਹੋਈ ਹੈ ਤੇ ਮੈਨੂੰ ਵੀ ਬੁਲਾ ਕੇ ਆਸ਼ੀਰਵਾਦ ਦਿੱਤਾ। ਸਾਡੇ ਕੌਂਸਲਰ ਲਖਵਿੰਦਰ ਚੌਧਰੀ ਜੀ ਨੂੰ, ਬਾਬੂ ਸ਼ਰਮਾ ਜੀ ਨੂੰ, ਸਾਡੇ ਸਾਰੇ ਸਾਥੀਆਂ ਨੂੰ। ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੈ। ਜਨਮ ਅਸ਼ਟਮੀ ਦੇ ਤਿਉਹਾਰ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਬੰਟੀ ਬਾਬਾ ਜੀ ਦੇ ਸਾਰੇ ਹੀ ਸੰਗਤ ਦਾ, ਬੰਟੀ ਬਾਬਾ ਜੀ ਦਾ ਔਰ ਜਿੰਨੇ ਵੀ ਇੱਥੇ ਸਤਿਕਾਰਯੋਗ ਸੰਗਤਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਬੰਟੀ ਬਾਬਾ ਜੀ ਉਹ ਨਿਸ਼ਕਾਮ ਸੇਵਾ ਕਰਨ ਲੱਗੇ ਹੋਏ ਨੇ, ਨਿਰਸਵਾਰਥ ਸੇਵਾ ਕਰਨ ਲੱਗੇ ਹੋਏ ਨੇ, ਜਿਹਦਾ ਕੋਈ ਬਦਲ ਨਹੀਂ ਹੈਗਾ। ਔਰ ਮੈਂ ਇਹਨਾਂ ਦਾ ਰਿਣੀ ਆ, ਕਿਉਂਕਿ ਇਹਨਾਂ ਦਾ ਆਸ਼ੀਰਵਾਦ ਮੇਰੇ ਤੇ ਹਮੇਸ਼ਾ ਹੀ ਰਿਹਾ ਵਾ। ਔਰ ਮੈਂ ਇਹੀ ਬੇਨਤੀ ਕਰੂੰਗਾ ਬਾਬਾ ਜੀ ਨੂੰ, ਇਸ ਤਰ੍ਹਾਂ ਆਸ਼ੀਰਵਾਦ ਰੱਖਿਓ ਤਾਂ ਕਿ ਮੈਂ ਜੋ ਤੁਸੀਂ ਆਸ਼ੀਰਵਾਦ ਦੇ ਕੇ ਜੇ ਇੱਥੋਂ ਭੇਜਿਆ, ਐਮ ਐਲ ਏ ਬਣਾਇਆ, ਤੇ ਮੈਂ ਉਹ ਉਮੀਦਾਂ ਲੋਕਾਂ ਦੀਆਂ ਪੂਰੀਆਂ ਕਰ ਸਕਾਂ। ਤੇ ਔਰ ਸ਼੍ਰੀ ਕ੍ਰਿਸ਼ਨ ਕਨ੍ਹਈਆ ਜੀ ਅੱਗੇ ਅਰਦਾਸ ਕਰਦਾ ਵਾਂ ਔਰ ਤਾਂ ਕਿ ਸਾਡੇ ਤੇ ਸਾਰੇ ਤੇ ਆਸ਼ੀਰਵਾਦ ਰੱਖਣ ਔਰ ਅਸੀਂ ਇਕੱਠੇ ਹੋ ਕੇ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ, ਇਸ ਇਲਾਕੇ ਨੂੰ ਹੋਰ ਤਰੱਕੀ ਤੇ ਲੈ ਕੇ ਜਾਈਏ। ਔਰ ਬਹੁਤ ਬਹੁਤ ਫੇਰ ਧੰਨਵਾਦ ਬਾਬਾ ਜੀ ਦਾ, ਬਹੁਤ ਬਹੁਤ ਧੰਨਵਾਦ ਸੰਗਤ।
ਸ਼੍ਰੀ ਪ੍ਰੇਮ ਧਾਮ ਦੇ ਵਿੱਚ ਅ, ਜਿਹੜੇ ਜ਼ਰੂਰਤਮੰਦ ਪਰਿਵਾਰ ਹੁੰਦੇ ਆ, ਉਹਨਾਂ ਦੀ ਹੈਲਪ ਕੀਤੀ ਜਾਂਦੀ ਆ। ਕਿਵੇਂ ਦੇਖਦੇ ਆ ਪੜ੍ਹਾਈ ਨੂੰ ਲੈ ਕੇ ਵੀ, ਰਾਸ਼ਨ ਨੂੰ ਲੈ ਕੇ, ਮੈਡੀਕਲ ਸੁਵਿਧਾ ਨੂੰ ਲੈ ਕੇ?
ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਬਾਬਾ ਜੀ ਦਾ ਮੈਂ ਬਹੁਤ ਜ਼ਿਆਦਾ ਰਿਣੀ ਆ, ਕਿਉਂਕਿ ਬਾਬਾ ਜੀ ਨਿਰਸਵਾਰਥ ਸੇਵਾ ਕਰ ਰਹੇ ਨੇ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਲੋੜਵੰਦਾਂ ਦੀ, ਚਾਹੇ ਮਤਲਬ ਕਿ ਲੋੜਵੰਦਾਂ ਨੂੰ ਰਾਸ਼ਨ ਦੀ ਗੱਲ ਕਰਦੇ ਆ, ਚਾਹੇ ਲੋੜਵੰਦਾਂ ਦੀ ਦਵਾਈ ਦੀ ਗੱਲ ਕਰਦੇ ਆ, ਤੇ ਹਰ ਪਾਸੇ ਇਹਨਾਂ ਦਾ ਮਤਲਬ ਕਿ ਸੇਵਾ 'ਚ ਬਹੁਤ ਵੱਡਾ ਯੋਗਦਾਨ ਆ ਤੇ ਇਹਨਾਂ ਦਾ ਬਦਲ ਕੋਈ ਨਹੀਂ ਹੈਗਾ। ਤੇ ਮੈਂ ਤਾਂ ਸ਼੍ਰੀ ਕ੍ਰਿਸ਼ਨ ਅੱਗੇ ਇਹੀ ਬੇਨਤੀ ਕਰੂੰਗਾ, ਮਤਲਬ ਕਿ ਇਹੀ ਅਰਦਾਸ ਕਰੂੰਗਾ, ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਕਿਉਂਕਿ ਹੈਲਥ is wealth. ਜੇ ਤੰਦਰੁਸਤ ਰਹਿਣਗੇ ਤੇ ਸਾਰਾ ਫਿਰ ਸਾਡਾ ਸਮਾਜ ਖੁਸ਼ ਰਹੂਗਾ, ਸਾਡਾ ਸਮਾਜ ਤੰਦਰੁਸਤ ਰਹੂਗਾ, ਕਿਉਂਕਿ ਇਹ ਤੰਦਰੁਸਤ ਰਹਿਣਗੇ ਤੇ ਫਿਰ ਲੋੜਵੰਦਾਂ ਨੂੰ ਪੜ੍ਹਾਈ ਵੀ ਮਿਲਦੀ ਰਹੂਗੀ, ਇਹ ਤੰਦਰੁਸਤ ਰਹਿਣਗੇ ਲੋੜਵੰਦਾਂ ਨੂੰ ਦਵਾਈ ਵੀ ਮਿਲਦੀ ਰਹੂ ਤੇ ਲੋੜਵੰਦਾਂ ਨੂੰ ਰਾਸ਼ਨ ਵੀ ਮਿਲਦਾ ਰਹੂ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਕ੍ਰਿਸ਼ਨ।
ਹਾਂਜੀ ਬਾਬਾ ਜੀ, ਅੱਜ ਤੁਸੀਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾ ਰਹੇ ਹੋ ਪ੍ਰੇਮ ਧਾਮ ਦੇ ਅੰਦਰ, ਦੋ ਬਚਨ ਆਪਣੀਆਂ ਸੰਗਤਾਂ ਲਈ ਤੇ।
ਜੀ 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 ਬਿਲਕੁਲ, ਪ੍ਰੇਮ ਧਾਮ ਇੱਕ ਐਸਾ ਦਰਬਾਰ ਹੈ ਜਿੱਥੇ ਹਰ ਧਰਮ ਦਾ ਸਨਮਾਨ ਹੁੰਦਾ ਹੈ, ਚਾਹੇ ਉਹ ਕ੍ਰਿਸ਼ਨ ਜਨਮ ਅਸ਼ਟਮੀ ਹੈ, ਚਾਹੇ ਉਹ ਸ਼ਿਵਰਾਤਰੀ ਹੈ, ਚਾਹੇ ਉਹ ਪੀਰਾਂ ਦਾ ਮੇਲਾ ਹੈ। कि यहाँ पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम। ਪ੍ਰੇਮ ਧਾਮ 'ਚ ਹਰ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪ੍ਰੇਮ ਧਾਮ ਇੱਕ ਸਾਂਝਾ ਦਰਬਾਰ ਹੈ ਔਰ ਇੱਥੇ ਚਾਰ ਸੜਕਾਂ ਦੇ ਵਿੱਚ, ਮੈਂ ਦਲਜੀਤ ਸਿੰਘ ਭੋਲਾ ਜੀ ਨੂੰ ਦੱਸੂੰਗਾ ਕਿ ਚਾਰ ਸੜਕਾਂ ਦੇ ਵਿੱਚ ਇਹ ਪਹਿਲਾ ਦਰਬਾਰ ਹੈ ਜਿੱਥੇ ਡੇਲੀ ਰੋਜ਼ਾਨਾ ਪ੍ਰਤੀ ਦਿਨ ਲਗਭਗ ਪੰਦਰਾਂ ਸੌ ਬੰਦੇ ਦਾ ਲੰਗਰ ਚੱਲਦਾ ਜੀ। ਡੇਲੀ ਲਗਭਗ ਪੰਦਰਾਂ ਸੌ ਬੰਦਾ ਭੋਜਨ ਖਾ ਕੇ ਜਾਂਦਾ। ਗੁਰਦੁਆਰਾ ਸਾਹਿਬ ਤੋਂ ਇਲਾਵਾ ਇਹ ਪਹਿਲਾ ਦਰਬਾਰ ਹੈ ਜਿੱਥੇ ਡੇਲੀ ਪੰਦਰਾਂ ਸੌ ਬੰਦੇ ਦਾ ਲੰਗਰ ਬਣਦਾ ਹੈ ਔਰ ਹਰ ਮਹੀਨੇ ਇੱਕ ਸੌ ਵੀਹ ਔਰਤਾਂ ਨੂੰ ਰਾਸ਼ਨ ਵੰਡ ਸਮਾਰੋਹ ਹੁੰਦਾ ਹੈ। ਟਰਾਈਸਾਈਕਲ ਅੰਗਹੀਨਾਂ ਲਈ, ਵੀਲ ਚੇਅਰਸ, ਬਲੱਡ ਕੈਂਪ, ਕੰਨਾਂ ਵਾਲੀਆਂ ਮਸ਼ੀਨਾਂ ਔਰ ਬੱਚਿਆਂ ਦੀ ਸਕੂਲ ਫੀਸ। ਕੋਸ਼ਿਸ਼ ਹੈ ਕਿ ਜੇ ਸਾਡੇ ਐਮ ਐਲ ਏ ਸਾਹਿਬ ਦਾ ਸਾਥ ਰਿਹਾ, ਸਭ ਦਾ ਸਾਥ ਰਿਹਾ, ਤਾਂ ਬਹੁਤ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰੇਮ ਧਾਮ ਵੱਲੋਂ ਇਸ ਏਰੀਆ ਦੇ ਵਿੱਚ ਇੱਕ ਹਸਪੀਟਲ ਦਾ ਨਿਰਮਾਣ ਕੀਤਾ ਜਾਊਗਾ।
ਧੰਨਵਾਦ।
ਅੱਜ ਦੇ ਪ੍ਰੋਗਰਾਮ ਦੇ ਕੀ ਸੰਗਤ ਨੂੰ ਮੈਸੇਜ?
ਜੀ, ਅੱਜ ਦੇ ਪ੍ਰੋਗਰਾਮ ਪ੍ਰੇਮ ਧਾਮ ਵੱਲੋਂ ਹਮੇਸ਼ਾ ਇੱਕੋ ਹੀ ਮੈਸੇਜ ਹੁੰਦਾ ਹੈ, ਹਰ ਧਰਮ ਦਾ ਸਨਮਾਨ ਕਰੋ, ਹਰ ਧਰਮ ਨੂੰ ਪਿਆਰ ਕਰੋ, ਹਰ ਧਰਮ ਨੂੰ ਮੁਹੱਬਤ ਕਰੋ। ਪ੍ਰੇਮ ਧਾਮ ਵੱਲੋਂ ਕਦੀ ਕਿਸੇ ਧਰਮ ਨੂੰ ਇਹ ਨਹੀਂ ਕਿਹਾ ਕਿ ਵੱਡਾ ਹੈ ਛੋਟਾ ਨਹੀਂ। ਪ੍ਰੇਮ ਧਾਮ ਮੇਰੇ ਲਈ ਇਨਸਾਨੀਅਤ ਸਭ ਤੋਂ ਬੜਾ ਧਰਮ ਹੈ ਜੀ। ਇਨਸਾਨੀਅਤ ਤੋਂ ਬੜਾ ਮੈਂ ਕਿਸੇ ਚੀਜ਼ ਨੂੰ ਧਰਮ ਨਹੀਂ ਮੰਨਦਾ ਹੈਗਾ। ਅੱਜ ਦਲਜੀਤ ਸਿੰਘ ਭੋਲਾ ਜੀ ਆਏ ਹੈ, ਸਾਡੇ ਲੱਕੀ ਕੌਂਸਲਰ ਜੀ ਆਏ ਹੈ, ਬਾਊ ਸ਼ਰਮਾ ਜੀ ਆਏ ਹੈ, ਮੈਂ ਦਿਲ ਦੀਆਂ ਗਹਿਰਾਈਆਂ ਸਭ ਦਾ ਸਵਾਗਤ ਕਰਦਾ। ਸਾਡੇ ਬਾਬਾ ਜੀ ਆਏ ਨੇ, ਸਭ ਦਾ ਸਵਾਗਤ ਕਰਦਾ। ਔਰ ਸਾਡੇ ਬਹੁਤ ਹੀ ਪਿਆਰੇ ਪੁਰਾਣੇ ਸੇਵਾਦਾਰ ਗੁਰਵਿੰਦਰ ਸਿੰਘ ਨੀਟੂ ਜੀ ਆਏ ਹੈ, ਸਭ ਦਾ ਮੈਂ ਦਿਲ ਤੋਂ ਸਵਾਗਤ ਕਰਦਾ ਔਰ ਆਸ਼ਾ ਕਰਦਾ ਇਸੇ ਤਰ੍ਹਾਂ ਐਮਐਲਏ ਸਾਹਿਬ ਦਾ ਔਰ ਸਾਰਿਆਂ ਦਾ ਸਾਥ ਫਿਊਚਰ ਦੇ ਵਿੱਚ ਪ੍ਰੇਮ ਧਾਮ ਨੂੰ ਮਿਲਦਾ ਰਹੂਗਾ।
ਇਹ ਹਾਂਡੀ ਦਾ ਪ੍ਰੋਗਰਾਮ ਪਹਿਲੀ ਵਾਰ ਕਰ ਰਹੇ ਸੀ ਜੇ ਜਨਮ ਅਸ਼ਟਮੀ ਤੋਂ?
ਨਹੀਂ ਜੀ ਨਹੀਂ, ਇਹ ਲਗਭਗ ਲਗਭਗ ਪੰਦਰਵਾਂ ਉਸ ਤੋਂ ਹੈ ਜੀ।
ਪੰਦਰਵਾਂ।
ਹਾਂਜੀ ਹਾਂਜੀ, ਪੰਦਰਾਂ ਸਾਲ ਤੋਂ
ਇਹ ਤੋਂ ਇਲਾਵਾ ਕੋਈ ਹੋਰ ਆਪਣਾ ਜਨਮ ਅਸ਼ਟਮੀ ਦਾ ਕੋਈ ਪ੍ਰੋਗਰਾਮ ਕੀਤਾ ਜਾਂਦਾ?
ਜੀ। ਜਨਮ ਅਸ਼ਟਮੀ ਕੱਲ੍ਹ ਅਭਿਸ਼ੇਕ ਹੋਇਆ ਠਾਕੁਰ ਜੀ ਦਾ ਜੀ, ਝੂਲਾ ਪਾਇਆ ਗਿਆ ਔਰ ਉਸ ਤੋਂ ਇਲਾਵਾ ਤੀਆਂ ਦਾ ਤਿਉਹਾਰ ਇੱਥੇ ਹੁੰਦਾ ਹੈ, ਜਨਮ ਅਸ਼ਟਮੀ, ਸ਼ਿਵਰਾਤਰੀ, ਮਹਾਰਾਣੀ ਨਵਰਾਤਰੇ ਔਰ ਆਪਣਾ ਪੀਰਾਂ ਦਾ ਮੇਲਾ, ਸਾਰੇ ਪ੍ਰੋਗਰਾਮ ਇੱਥੇ ਸਾਂਝੇ ਹੁੰਦੇ ਨੇ। ਇੱਥੇ ਵੀ ਗੁਰਪੁਰਬ ਦਾ ਜਦੋਂ ਦਿਨ ਆਉਂਦਾ, ਗੁਰਪੁਰਬ ਵੀ ਬੜੀ ਧੂਮਧਾਮ ਨਾਲ ਪ੍ਰੇਮ ਧਾਮ 'ਚ ਮਨਾਇਆ ਜਾਂਦਾ ਹੈ। Thank you so much.